ਅੱਜ ਅਸੀਂ ਬਣਾਵਾਂਗੇ ਜੀ ਵੱਡੀਆਂ ਗਵਾਰੇ ਦੀਆਂ ਫਲੀਆਂ। ਇਹ ਲੰਬੀ ਫਲੀ ਦਾ ਗਵਾਰਾ ਹੈਗਾ। ਇਸ ਤਰ੍ਹਾਂ ਇਹਨਾਂ ਨੂੰ ਅਸੀਂ ਬਰੀਕ ਬਰੀਕ ਕੱਟ ਕੇ, ਇਹ ਅਸੀਂ ਆਲੂ ਜਿਹੜੇ ਇਸ ਤਰ੍ਹਾਂ ਕੱਟ ਲਏ ਹੈਗੇ ਇਸ ਤਰ੍ਹਾਂ ਪੀਸਿਸ ਵਿੱਚ। ਇਹ ਸਾਡੀਆਂ ਗਵਾਰੇ ਦੀਆਂ ਫਲੀਆਂ, ਮੋਟੀ ਫਲੀ ਦੀਆਂ, ਇਹ ਵੀ ਅਸੀਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਈਆਂ ਹੈਗੀਆਂ। ਅਤੇ ਇੱਧਰ ਅਸੀਂ ਮਸਾਲਾ ਜਿਹੜਾ ਇਹ ਪਿਆਜ਼ ਅਤੇ ਹਰੀਆਂ ਮਿਰਚਾਂ ਅਤੇ ਵਿੱਚ ਅਸੀਂ ਅਦਰਕ ਪਾਇਆ ਗਾ। ਇਹ ਅਸੀਂ ਇਸ ਤਰ੍ਹਾਂ ਮਸਾਲਾ ਭੁੰਨ ਲਿਆ ਗਾ। ਹੁਣ ਅਸੀਂ ਇਹਦੇ ਵਿੱਚ ਪਹਿਲਾਂ ਆਲੂ ਰਲਾਵਾਂਗੇ। ਥੋੜ੍ਹੇ ਜਿਹੇ ਅਸੀਂ ਆਲੂਆਂ ਨੂੰ ਪਿਆਜ਼ਾਂ ਦੇ ਨਾਲ ਫਰਾਈ ਕਰਾਂਗੇ, ਕਿਉਂਕਿ ਜਿਹੜਾ ਆਲੂਆਂ ਦਾ ਟੇਸਟ ਆ ਫਿਰ ਇਹਦੇ ਵਿੱਚ ਵਧੀਆ ਬਣ ਜਾਂਦਾ ਹੈਗਾ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਲਸਣ ਵੀ ਪਾਵਾਂਗੇ। ਲਸਣ ਨਾਲ ਵੀ ਇਹ ਵਧੀਆ ਸਵਾਦ ਬਣਦੀਆਂ ਨੇ ਅਤੇ ਇਹਨਾਂ ਦਾ ਜਿਹੜਾ ਲਸਣ ਦੇ ਨਾਲ ਗਵਾਰੇ ਦਾ ਉਹ ਹੁੰਦਾ ਨਾ, ਬੈ ਬੈਬਾਦੀ ਨਹੀਂ ਕਰਦੀਆਂ ਫਿਰ। ਅਤੇ ਲਸਣ ਅਸੀਂ ਪਹਿਲਾਂ ਤੜਕੇ ਵਿੱਚ ਜ਼ਿਆਦਾ ਨਹੀਂ ਭੁੰਨਿਆ, ਕਿਉਂਕਿ ਫਿਰ ਲਸਣ ਦੇ ਜਿਹੜੇ ਪੌਸ਼ਟਿਕ ਤੱਤ ਆ ਉਹ ਖਤਮ ਹੋ ਜਾਂਦੇ ਨੇ, ਅਤੇ ਇਸ ਕਰਕੇ ਅਸੀਂ ਲਸਣ ਬਾਅਦ ਵਿੱਚ ਪਾਉਂਦੇ ਹੁੰਦੇ ਤਾਂ ਕਿ ਜ਼ਿਆਦਾ ਲਸਣ ਫਰਾਈ ਨਾ ਹੋਵੇ। ਪਿਆਜ਼ ਸਾਡੇ ਦੇਖੋ ਫਰਾਈ ਹੋ ਗਿਆ ਥੋੜ੍ਹੇ ਜਿਹੇ, ਜ਼ਿਆਦਾ ਫਰਾਈ ਨਹੀਂ ਕਰਨੇ ਅਸੀਂ। ਹੁਣ ਅਸੀਂ ਇਹਦੇ ਵਿੱਚ ਮਸਾਲੇ ਰਲਾਵਾਂਗੇ, ਹਲਦੀ, ਲੂਣ, ਮਿਰਚਾਂ, ਧਨੀਆ, ਸਾਰੇ ਮਸਾਲੇ ਅਸੀਂ ਰਲਾ ਲਾਂਗੇ ਵਿੱਚ। ਹੁਣ ਅਸੀਂ ਇਹਦੇ ਵਿੱਚ ਜਿਹੜੇ ਸਾਡੇ ਗਵਾਰੇ ਦੀਆਂ ਫਲੀਆਂ ਇਹ ਪਾਵਾਂਗੇ।
ਇਸ ਤਰ੍ਹਾਂ ਅਸੀਂ ਸਾਰੇ ਮਸਾਲੇ ਵਿੱਚ ਰਲ ਗਏ। ਹੁਣ ਅਸੀਂ ਇੱਕ ਕੜਛੀ ਪਾਣੀ ਦੀ ਪਾ ਕੇ ਤੇ ਇਹਨੂੰ ਗੈਸ ਸਿਮ ਤੇ ਗੈਸ ਤੇ ਪਕਾਵਾਂਗੇ। ਲਓ ਜੀ, ਸਾਡੀ ਆਲੂ ਫਲੀਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਬਹੁਤ ਸਵਾਦ ਬਣਦੀ ਹੈ ਇਹ, ਬਹੁਤ ਯੰਮੀ ਬਣਦੀ ਹੈ ਤੇ ਤੁਸੀਂ ਵੀ ਟਰਾਈ ਕਰਕੇ ਦੇਖੋ। ਜਿਹੜੇ ਛੋਟੇ ਗਵਾਰੇ ਦੀ ਫਲੀ ਹੁੰਦੀ, ਉਹਦੇ ਵਿੱਚ ਅਸੀਂ ਆਲੂ ਨਹੀਂ ਪਾਉਂਦੇ। ਜਿਹੜੀ ਵੱਡੇ ਗਵਾਰੇ ਦੀ ਫਲੀ ਹੈ, ਇਹਦੇ ਵਿੱਚ ਅਸੀਂ ਆਲੂ ਪਾਉਣੇ ਹੈਗੇ ਤੇ ਆਲੂਆਂ ਦੇ ਨਾਲ ਇਹ ਇਹਦਾ ਟੇਸਟ ਹੈ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਬਣਦਾ ਹੈਗਾ। ਸਾਡੇ ਆਲੂ ਵੀ ਰਿੱਝ ਗਏ ਤੇ ਫਲੀਆਂ ਵੀ ਬਣ ਗਈਆਂ। ਖਾਣ ਦੇ ਲਈ ਬਿਲਕੁਲ ਸਾਡੀ ਸਬਜ਼ੀ ਤਿਆਰ ਹੈਗੀ।